ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਬਣਾਉਣ ਲੱਗੀ ਜੀ ਕੌਫੀ। ਉਦਮ ਕਹਿੰਦਾ ਮੈਂ ਕੌਫੀ ਪੀਣੀ ਹੈ, ਮੈਂ ਕਿਹਾ ਚਲ ਮੈਂ ਵੀ ਪੀ ਲੂੰਗੀ। ਤੇ ਇਹ ਕਿੰਨੂ ਛਿੱਲੇ ਸੀਗੇ, ਸਰਦਾਰ ਜੀ ਲੈ ਕੇ ਆਏ ਸੀਗੇ ਕਿੰਨੂ ਤੇ ਗਾਜਰਾਂ। ਅੱਜ ਆਪਾਂ ਨੇ ਬਣਾਇਆ ਸੀਗਾ ਜੂਸ, ਗਾਜਰਾਂ, ਕਿੰਨੂ ਤੇ ਵਿੱਚੇ ਪਾ ਲਏ ਸੀਗੇ ਆਪਾਂ ਨੇ ਥੋੜੇ ਚੁਕੰਦਰ ਤੇ ਅਨਾਰ। ਬਣਾਇਆ ਸੀਗਾ ਜੂਸ ਤੇ ਇਹ ਕਿੰਨੂ ਬਚ ਗਏ। ਸਰਦਾਰ ਜੀ ਕਹਿੰਦੇ ਖਰਾਬ ਹੋ ਜਾਣਗੇ। ਮੈਂ ਕਿਹਾ ਖਰਾਬ ਤਾਂ ਨਹੀਂ ਹੋਣੇ, ਮੈਂ ਇਹਨਾਂ ਨੂੰ ਢੱਕ ਕੇ ਰੱਖ ਦਿੰਦੀ ਹਾਂ, ਮੈਂ ਕਿਹਾ ਸਵੇਰੇ ਫੇਰ ਬਣਾ ਲਾਂਗੇ। ਤੇ ਮੈਂ ਉੱਧਰ ਧਾਰ ਕੱਢਣ ਵਾਸਤੇ ਬਾਲਟੀ 'ਚ ਪਾ ਲਿਆ ਪਾਣੀ। ਹਜੇ ਗਾਜਰਾਂ ਛਿੱਲਣੀਆਂ ਨੇ, ਮੈਂ ਧੋਣੀਆਂ ਨੇ ਅਚਾਰ ਵਾਸਤੇ। ਕੁਛ ਬਣਾ ਲਾਂਗੇ ਸਬਜ਼ੀ। ਸਬਜ਼ੀ ਦਾ ਪਰ ਕਿੱਥੇ ਬਣੂਗੀ ਹੁਣ। ਮੈਂ ਅੱਜ ਸਵੇਰ ਦੀ ਨਾ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਹੋਈ ਹੈ, ਕਿਸੇ ਨੇ ਮੂੰਹ ਨੂੰ ਵੀ ਨੀ ਲਾ ਕੇ ਦੇਖੀ। ਸਵੇਰੇ ਕੋਈ ਰਿਸ਼ਤੇਦਾਰ ਆ ਗਏ ਸੀਗਾ ਆਪਣੇ, ਬਸ ਸਮੋਸੇ ਵਗੈਰਾ ਲਿਆਂਦੇ। ਸਵੇਰੇ ਮੈਂ ਲੱਗੀ ਚੌਲ ਖਾ ਲਏ ਸੀਗੇ ਆਲੂ ਮਟਰ ਦੀ ਸਬਜ਼ੀ ਨਾਲ। ਸਰਦਾਰ ਜੀ ਨੇ ਵੀ ਆਲੂ ਮਟਰ ਦੀ ਸਬਜ਼ੀ ਨਾਲ ਰੋਟੀ ਖਾ ਲਈ ਸੀਗੀ, ਕਿਉਂਕਿ ਅੱਜ ਆਪਾਂ ਥੋੜੇ ਲੇਟ ਉੱਠੇ ਸੀਗੇ, ਉਹਦੇ ਕਰਕੇ ਫਿਰ ਲੇਟ ਉੱਠਣ ਕਰਕੇ ਸਬਜ਼ੀ ਲੇਟ ਬਣੀ, ਜਿਹੜੀ ਸਬਜ਼ੀ ਪਈ ਸੀਗੀ ਹਨਾ, ਉਹਦੇ ਨਾਲ ਹੀ ਸਾਰ ਲਿਆ। ਫਿਰ ਮੈਂ ਕਿਹਾ ਚੱਲ ਇਹ ਸਬਜ਼ੀ ਫੇਰ ਬਣਾ ਲੂੰਗੀ ਮੈਂ। ਬਸ ਫਿਰ ਸਮੋਸੇ ਵਗੈਰਾ ਲਿਆਂਦੇ, ਸਮੋਸੇ ਖਾ ਲਏ। ਤੇ ਅੱਜ ਇੱਕ ਹੋ ਗਿਆ ਜੀ ਆਪਣਾ ਨੁਕਸਾਨ। ਤੇ ਮੇਰੀ ਭੈਣ ਜਿਹੜੀ ਦੇਖੂਗੀ ਇੱਕ ਤਾਂ ਕਮੈਂਟ ਜ਼ਰੂਰ ਕਰੂਗੀ, ਕਹੂਗੀ ਦੀਦੀ ਮੈਂ ਤੁਹਾਨੂੰ ਉਦੋਂ ਦਾ ਕਹਿ ਰਹੀ ਸੀ ਕਿ ਮੈਨੂੰ ਆਪਣੇ ਇੰਡਕਸ਼ਨ ਬਾਰੇ ਨੌਲੇਜ ਦੇ ਦਿਓ ਹਨਾ। ਇੰਡਕਸ਼ਨ ਬਾਰੇ ਨੌਲੇਜ ਤਾਂ ਦਿੱਤੀ ਨਹੀਂ ਗਈ ਹੈਗੀ, ਪਰ ਜਿਹੜਾ ਆਪਣਾ ਇੰਡਕਸ਼ਨ ਹੈ ਨਾ ਉਹ ਟੁੱਟ ਗਿਆ। ਆ ਦੇਖੋ, ਇਹਦਾ ਸ਼ੀਸ਼ਾ ਸਾਰਾ ਟੁੱਟ ਗਿਆ। ਪਹਿਲਾਂ ਘੱਟ ਟੁੱਟਿਆ ਹੋਇਆ ਸੀ, ਮੈਂ ਇੱਥੇ ਕੁੱਕਰ ਰੱਖਿਆ ਹੋਇਆ ਸੀਗਾ ਨਾ, ਉਹ ਜਿਹੜਾ ਇੱਕ ਸਾਈਡ ਤੋਂ ਤਿੜਿਆ ਹੋਇਆ ਸੀਗਾ, ਉਸ ਸਾਈਡ ਜਾਂ ਤਾਂ ਵਜਨ ਆ ਗਿਆ ਜਾਂ ਕੁਛ ਹੋ ਗਿਆ। ਦੇਖੋ ਸਾਰੇ ਟੁੱਟ ਗਏ, ਇਹ ਨੁਕਸਾਨ ਹੋ ਗਿਆ। ਇੱਕ ਇਹਦੇ ਵਿੱਚ ਆ ਦੇਖੋ ਸਪਰਿੰਗ ਹੈ, ਜਿਹਦੇ ਨਾਲ ਇਹ ਸਾਰਾ ਇਹ ਵਾਲਾ ਪਾਸਾ ਸਾਰਾ ਲਾਲ ਹੋ ਜਾਂਦਾ ਸੀਗਾ। ਇੱਥੇ ਇੰਨੇ ਕੁ ਚ ਇਹ ਚੱਲਦਾ ਸੀਗਾ ਇੰਡਕਸ਼ਨ ਨਾਲ। ਚੱਲਦਾ ਤਾਂ ਇਹ ਹਜੇ ਵੀ ਹੈ, ਪਰ ਇਹਦਾ ਸ਼ੀਸ਼ਾ ਜਿਹੜਾ ਉਹ ਟੁੱਟ ਗਿਆ। ਹਾਂਜੀ, ਆ ਗਈ। ਸ਼ੀਸ਼ਾ ਟੁੱਟਣ ਕਰਕੇ ਹੈ ਨਾ ਆਪਣਾ ਇਹ ਹੁਣ ਦੇਖਦੇ ਹਾਂ ਸ਼ੀਸ਼ਾ ਪਊਗਾ ਜਾਂ ਨਵਾਂ ਲਿਆਉਣਾ ਪਊਗਾ। ਮੈਂ ਤਾਂ ਸਰਦਾਰ ਜੀ ਨੂੰ ਕਹਿੰਦੀ ਨਵਾਂ ਲਿਆਣ ਦੋ।
ਉਹ ਬਸ ਤੂੰ ਹੀ ਚਲਾ ਲੈ।
ਮੈਂ ਫਿਰ ਤੇਰੇ ਹੱਥ ਲਾ ਦੇ ਕਰੂੰਗੀ ਕਿ ਉੱਪਰ ਐ ਚਲਾਉਂਗੀ, ਆਹ ਵਿੱਚ ਹੀ ਕਿ ਉਹ ਨਹੀਂ ਲੱਗੂਗਾ।
ਛੱਡੀ।
ਹਾਏ ਕੰਚ ਹੈ, ਨੀਚੇ ਨਾ ਗੇਰ ਦਿਓ, ਕਿਸੇ ਨਾ ਕਿਸੇ ਕੇ ਪੈਰ ਵਿੱਚ ਲੱਗ ਜੂਗਾ।
इसका बना दो कोई फ्रेम, नीचे का फ्रेम बनवा दो।
ਜਾਂ ਤਾਂ इसके ऊपर वो शीशा लगा दो। ऐ ना तोड़ो, ऐ ना तोड़ो, ऐ ना तोड़ो।
अच्छा।
खराब हो जाएगा।
मैं हीटर का कोई फ्रेम का बना देना ना।
देख लो।
ਦੁਕਾਨ ਵਾਲਾ ਨੂੰ ਕਰਦੇ ਆ, ਕੋਈ ਨਾ ਕੋਈ ਸਿਸਟਮ ਬਣਾ ਦੇਗਾ।
ਆਹ ਦੇਖ ਲਓ, ਆਹ ਸੁੱਚ ਵੀ ਫੁੱਕ ਗਿਆ, ਆਹ ਵੀ ਨਵਾਂ ਪਊਗਾ।
ਓਹੋ।
ਉਹ ਇਹੋ ਜਿਹਾ ਉੱਥੇ ਇਹੋ ਜਿਹਾ ਪਾਵਰ ਪਲੱਗ ਲਵਾਉਣਾ ਜਿਹਦੇ ਵਿੱਚ ਉਹ ਬੜਾ ਸੁੱਚ ਲੱਗ ਜਾਵੇ।
रियो कंपनी का है।
रियो का, वो भी रियो का सा, ਇਹ ਉਹ रियो का ਬਾਹਰ ਮੈਨੂੰ ਲੱਗਾ ਹੋਰ ਕੰਪਨੀ ਕੇ ਹੈ। ਇਹ ਰਸੋਈ ਵਾਲੇ रियो ਕੇ ਹੈ ਫਿਰ।
वो करैक्टरी है।
ਹੈ?
करैक्टरी लगा।
ਨਹੀਂ, ਆਹੀ ਹੈ, रियो ਹੈ।
ਉਹ ਦੇਖ, ਸੀ।
ਹਾਂ, ਨਹੀਂ, ਸੇਮ ਡਿਜ਼ਾਈਨ ਹੈ। ਆ ਦੇਖੋ।
डिजाइन आ देखो। ओ, ये मार्का देखिए, यो REO लिखा हुआ ना, वो देख, सी पे है पूरा, दिखता साफ है, दिख रहा पर है सी पे है। वो देखिए अमन, नहीं, रियो है।
हाँ, रियो है।
फिर देख के आई था वो बाबू लेने वाला। इधर लगी।
क्या ढूंढा है?
चॉकलेट भूल गया।
चॉकलेट थोड़ी ना यहाँ। कॉफी।
नहीं खानी।
ਖਾਣੀ ਨਹੀਂ ਕਿ ਪੀਣੀ ਨਹੀਂ? ਓਹੋ, ਹੋ ਜਾ ਨੀਚੇ ਭਾਈ।
गर्म हो कॉफी।
ਕਦੇ ਕਦੇ ਪੀਣੇ ਕੇ ਵਿੱਚ ਕੁਛ ਨਹੀਂ ਜਾਂਦਾ ਹੈ।
ना, खबर।
हम तो रोज पी रहे हैं, हम तो ਕਦੇ ਕਦੇ ਪੀਂਦੇ हैं। ਲੋ ਜੀ, ਕੌਫੀ ਬਣ ਗਈ। ਐ ਕਰੋ।
ਅਮਨ, ਬਿਸਕੁਟ ਦੇ ਦੋ ਪੈਕਟ ਤੇ।
ਪਤਾ ਨਹੀਂ, ਉਹ ਇੱਕ ਤਾਂ ਛੋਲਿਆਂ ਵਾਲਾ। ਇਹਨੂੰ ਐ ਕਰੋ, ਉਹ ਮੇਜ਼ ਕੇ ਨੀਚੇ ਰੱਖ ਦੋ ਇਹਨੂੰ, ਫਿਰ ਦੇਖੂੰਗੇ ਕੱਲ ਨੂੰ। ਉਹ ਨੀਚੇ, ਉਹ ਉੱਥੇ ਰੱਖ ਦੋ ਉੱਧਰ ਪ੍ਰੈਸ, ਉਹ
ਕੱਲ ਨੂੰ ਭਾਈ ਵਾਲੇ ਜਾਵਾਂਗੇ ਦੁਕਾਨ ਵਾਲਾ ਜਿਹੜਾ ਕਿੱਥੇ ਰੱਖਣਾ? ਡਾਈਨਿੰਗ ਟੇਬਲ ਇਸ ਪਰ
ਡਾਈਨਿੰਗ ਟੇਬਲ ਪਰ ਰੱਖ ਦੋ।
ਉਹ ਲਾ ਕਰ ਦੇਗਾ ਕੋਈ ਨਾ ਕੋਈ, इसका हल कर देगा, है ना?
ਹਾਂ। ਨਹੀਂ, ਪਰ ਉਹ ਜਿਸ ਤੇ ਪਹਿਲਾਂ ਸਮਰਾਇਆ ਤਾਂ ਉਹ ਐਂ ਕਹਿ ਰਿਹਾ ਤਾ ਵੀ ਇਹਦਾ ਸ਼ੀਸ਼ਾ ਸ਼ੂਸ਼ਾ ਨਹੀਂ ਪੈਂਦਾ ਹੈਗਾ।
ਹਾਂ, ਸ਼ੀਸ਼ਾ ਨਹੀਂ ਪੈਂਦਾ ਹੈ, ਉਸਨੂੰ ਹੀਟ ਕਹਿ ਦਾਂਗਾ, ਹੀਟਰ ਵਾਲਾ ਕੋਈ ਸਿਸਟਮ ਲਾ ਦੇਣਾ। ਇਹ ਤਾਂ ਵਧੀਆ ਚੀਜ਼ ਹੈ ਇਹ।
ਪਰ ਇੱਕ ਹੈ, ਆਪਣੇ ਇਸ ਬਿਜਲੀ ਵਾਲੇ ਚੁੱਲ੍ਹੇ ਨੂੰ ਦੇਖ ਦੇਖ ਕੇ ਨਾ ਸਭ ਨੇ ਲਏ ਇਸ ਤਰ੍ਹਾਂ ਦੇ। ਮਾਮਾ ਜੀ ਨੇ ਵੀ ਲੈ ਕੇ ਆਏ ਦੇਖਿਆ, ਇਹੋ ਜਿਹੇ ਆਪਣਾ ਦੇਖ ਕੇ ਉਹਨੇ 2-3 ਦਿਨ ਵਾਸਤੇ ਵਰਤਿਆ ਵੀ ਕਿਸ ਤਰ੍ਹਾਂ ਦਾ ਆਹ ਹਨਾ, ਫਿਰ ਉਹ ਵੀ ਲੈ ਕੇ ਆਏ, ਪਰ ਆਹ ਚੀਜ਼ ਨਹੀਂ ਹੈ। ਇਹ ਹੋ ਤਾਂ ਇਹਨੂੰ ਕਈ ਸਾਲ ਗਏ।
ਸ਼ੀਸ਼ਾ ਵੀ ਬਹੁਤ ਅੱਛਾ ਹੈ।
ਸ਼ੀਸ਼ਾ ਪਤਾ ਕਿਆ ਉਹ ਕਰਨਾ ਥਾ, ਜੇ ਨਾ ਇਸਕੇ ਉੱਪਰ ਉਹ ਜਾਲੀ ਵਾਲਾ ਸਿਸਟਮ ਹੁੰਦਾ ਨਾ, ਉੱਪਰ ਜਾਲੀ ਇਸ ਤਰ੍ਹਾਂ ਹਰਸ਼ ਉਹਨੇ ਲੈ ਕੇ ਆਏ ਆ, ਉਹ ਸਿਸਟਮ ਠੀਕ ਦਾ। ਫਿਰ ਵਜ਼ਨ ਨਹੀਂ ਆਵੇਦਾ ਇਸ ਪਰ। ਆ ਇਸ ਪਰ ਕੁਛ ਅੱਜ ਕੁੱਕਰ ਰੱਖਿਆ ਵਾ ਸਬਜ਼ੀ ਦਾ, ਉਸ ਕਰਕੇ ਵਿੱਚੋਂ ਲੰਘ ਗਿਆ।
ਅੱਛਾ, ਜਾਲੀ ਹੈ ਨਾ ਵਾ, ਜਾਲੀ ਮਿਲ ਜਾਏਗੀ।
ਪਤਾ ਨਹੀਂ ਹੈ।
ਕਰੰਟ ਦਾ ਖਤਰਾ ਲੋਹੇ ਦੀ ਜਾਲੀ में।
ਕਰੰਟ ਦਾ ਖਤਰਾ ਹੈ।
ਚੱਲ ਕੋਈ ਨਹੀਂ, ਦਿਖਾਵਾਂ।
ਆ ਚੱਕ ਕੇ ਰੱਖਣੇ ਮੈਂ ਗਲਾਸ ਗਲੂਸ।
कोई पुराने इंडक्शन का शीशा ले रखा।
ਉਹਦਾ ਨੂੰ ਤਾਂ ਮੌਜਾਂ ਲੱਗ ਗਈਆਂ। ਫੋਨ ਛੁੱਟ ਗਿਆ, ਫੋਨ ਛੁੱਟ ਗਿਆ। ਟੀਵੀ ਮੂਹਰੇ ਬੈਠਿਆ ਹੈ ਬਸ, LCD ਮੂਹਰੇ।
ਆਪਣਾ ਜੂਸਰ ਕਿੱਥੇ ਗਿਆ?
ਆਪਣਾ ਜੂਸਰ ਨਾ ਉਹ ਕਰਨਾ ਹੈ, ਬੈੱਡ ਕੇ ਵਿੱਚ ਪਿਆ ਹੈ।
ਤੂੰ ਚੋਪਰ ਤਾਂ ਨਹੀਂ ਕੱਢ ਲੈ ਫਿਰ।
ਉਹ ਕੱਢਾਂਗੀ, ਅੱਧਾ ਪਚੱਧਾ ਜਿਹਾ ਸਮਾਨ ਹੈ ਉਸਕਾ।
ਕੀ?
ਮਤਲਬ ਕਿ ਸਮਾਨ ਇੱਧਰ ਉੱਧਰ ਪਿਆ ਹੈ ਜੂਸਰ ਦਾ, ਹਜੇ ਜਿਹੜਾ ਮਿਕਸੀ ਵਾਲਾ ਜੱਗ ਹੈ।
ਖਰਾਬ ਤਾਂ ਨਹੀਂ ਹੈ ਉਹ?
ਨਾ, ਆਹ ਦੇਖੋ, ਆਹ ਕਿੰਨਾ ਵਧੀਆ ਸਿਸਟਮ ਹੈ। ਪੂਰੇ ਭਾਂਡੇ ਸੁਕਾ ਸਾਰੇ ਕੰਚ ਦੇ ਕੋਲੀਆਂ ਗਲਾਸ ਵਗੈਰਾ ਕੱਢ ਕੇ ਰੱਖੇ ਹੋਏ ਨੇ।
ਇਹ ਸਿਸਟਮ ਦੇਖੀ ਆ, ਬਾਲਟੀ ਦੇ ਧਰ ਦੇ। ਚਾਹ ਬਣਾ ਦੇ ਇਹਨਾਂ ਨੂੰ ਮੁੰਡੇ ਵਾਸਤੇ।
ਲੱਗ ਗਏ ਕੋਲ।
ਉੱਥੇ ਗਿਆ।
ਕੋਠੇ ਤੇ ਪੁੱਛ ਲੈ ਚਾਹ। ਲੋ ਜੀ, 2 ਦਿਨਾਂ ਦਾ ਕੱਪੜੇ ਨਹੀਂ ਧੋਏ, ਪਰਸੋਂ ਦੇ ਧੋਏ ਨੇ ਨਾ, ਕੱਲ੍ਹ ਧੋਏ ਸੀਗੇ, ਪਰਸੋਂ ਮੈਂ ਚੌਥੇ ਕੁਛ ਇੱਦਾਂ ਧੋਏ ਹੋਏ ਨੇ। ਫਿਰ ਹੁਣ ਆਹ ਸੁੱਚ ਵੀ ਖਰਾਬ ਸੀਗਾ, ਉਹ ਉੱਧਰ ਗੀਜ਼ਰ ਦੇ ਸੁੱਚ ਦਾ ਨਹੀਂ ਪਤਾ ਲੱਗ ਰਿਹਾ, ਡੱਬੀ ਸੀਗੀ ਉਹ ਚੱਕਤੀ ਸੀ। ਫਿਰ ਹੁਣ ਆਪਣਾ ਮਸ਼ੀਨ ਲਾਈ ਹੈ, ਸੁੱਚ ਸਮਰਾਈ ਹੈ, ਤਾਂ ਕਿਤੇ ਜਾ ਕੇ ਕੱਪੜੇ ਧੋ ਹੋਏ। ਚੱਲ ਇਹ ਹੁਣ ਕੱਲ੍ਹ ਨੂੰ ਸਾਧਨ ਆਰਾਮਦਾਰੀ ਨਾਲ ਹੋ ਜੂ। ਕੱਲ੍ਹ ਨੂੰ ਕੱਪੜੇ ਧੋਣ ਦੀ ਹੁਣ ਲੋੜ ਨਹੀਂ, ਅੱਜ ਧੋ ਲਏ।
ਦੋਏ ਟਰੈਕਟਰ ਖੜ ਗਏ ਨਾਲੇ।
ਖੜ ਗਏ? ਫਿਰ ਗੱਡੀ ਕੱਢਣੀ ਔਖੀ ਹੈ।
ਮਿਲ ਜੇਗੀ ਔਖੀ ਕਿਆ?
ਹੈਂ?
ਦੇਖ ਲੈ।
ਪੱਕਾ? ਲੋ ਜੀ, ਤੁਸੀਂ ਕਹਿੰਦੇ ਸੀਗੇ ਵੀ ਆਪਣਾ ਸਮਾਨ ਵਾਸਤੇ ਹਨਾ ਸ਼ੈੱਡ ਪਾਓ, ਸ਼ੈੱਡ ਆਪਾਂ ਨੇ ਪਾ ਤਿਆ ਸੀਗਾ।
ਹੁਣ ਟਰਾਲੀਆਂ ਕੇ ਸ਼ੈੱਡ ਰਹਿ ਗਿਆ।
ਟਰਾਲੀਆਂ ਰਹਿ ਗਏ ਬਸ, ਇੱਕ ਟਰਾਲੀ ਜੇ ਆ ਸ਼ੈੱਡ ਗਾਹਾਂ ਵੱਧ ਜਾਂਦੀ, ਇੱਕ ਟਰਾਲੀ ਉਰੇ ਖੜ ਜਾਂਦੀ।
ਮੋਟਰਸਾਈਕਲ ਰਹਿ ਗਈ, ਟਰਾਲੀ ਰਹਿ ਗਈ। ਇਹ ਮੋਟਰਸਾਈਕਲ ਤਾਂ ਵਿੱਚੇ ਲੱਗ ਲੂਗੀ ਸੀਗੀ।
ਜਿਹੜਾ ਉਹ ਟਰੈਕਟਰ ਹੈ ਨਾ, ਉਹਨੂੰ ਹੋਰ ਪਿੱਛੇ ਕਰ ਦਿਓ।
ਠੀਕ ਹੈ, ਜਿਸ ਤਰ੍ਹਾਂ ਹੈ।
ਠੀਕ ਹੈ। ਲੋ ਜੀ, ਦੋ ਟਰੈਕਟਰ ਵਿਚਾਲੇ ਗੱਡੀ ਖੜਾਤੀ, ਆਲੇ ਦੁਆਲੇ ਲਾ ਦਾਂਗੇ ਆਪਾਂ ਇਹਦੇ ਹਰੀ ਚਾਦਰ। ਟਾਈਮ ਹੀ ਨਹੀਂ ਲੱਗ ਰਿਹਾ ਸਾਨੂੰ, ਇਹਨੂੰ ਰੰਗ ਵੀ ਕਰਨਾ ਹੈ ਹਜੇ, ਨਾ ਰੰਗ ਕਰਨ ਦਾ ਟਾਈਮ ਲੱਗ ਰਿਹਾ। ਹਨੇਰਾ ਹਨੇਰਾ ਆ ਰਿਹਾ ਆਉਟੀ ਦੇ ਉੱਪਰ।
ਫਿਰ ਚੱਲ ਕਰਾਂਗੇ ਇੱਕ ਦਿਨ।
ਅਜੇ ਉਹ ਏਸੀ ਦੇ ਉੱਪਰ ਕੱਪੜਾ ਦੇਣਾ ਹੈ, ਏਸੀ ਦਾ ਕੱਪੜਾ ਲਿਆਣ ਕੇ ਰੱਖਿਆ ਪਿਆ। ਟਰੈਕਟਰ ਵੈਸੇ ਹੋਰ ਥੋੜ੍ਹਾ ਜਿਹਾ ਨੇੜੇ ਨੂੰ ਲੱਗ ਜਾਂਦਾ, ਇੱਧਰ ਗੱਡੀ ਜ਼ਿਆਦਾ ਨੇੜੇ ਲਾਤੀ।
ਇੱਧਰ ਤਾਂ ਜਾਣ ਕੇ ਲਾਈ ਹੈ। ਜਾਣ ਕੇ ਲਾਈ ਹੈ, ਇੱਕ ਪਾਸੇ ਤਾਂ ਕੋਈ ਰਹਿਣੀ ਚਾਹੀਦੀ ਜਗ੍ਹਾ।
ਲਓ ਜੀ। ਦੂਸਰਾ ਮੋਟਰਸਾਈਕਲ ਵੀ ਉਰੇ ਖੜ ਜੂਗਾ। ਆਹ ਉਰੇ ਨੂੰ ਖੜ ਜਾਣਾ ਹੈ।
ਆ ਗਏ ਜੀ ਤੁਹਾਡੇ।
ਲੋ ਜੀ, ਆਪਾਂ ਨੇ ਪਵਾ ਤੇ ਸ਼ੀਸ਼ਾ ਜਿਹੜਾ ਟੁੱਟਿਆ ਹੋਇਆ ਸੀਗਾ। ਪੈਸੇ ਪੁੱਛ ਲਓ।
ਹਾਂ, ਅੱਛਾ, ਪੈਸੇ ਪੁੱਛੋ।
ਚਾਹ ਪੀ ਲਓ ਕਹਦੇ। ਲੋ ਜੀ, ਇੱਧਰ ਸ਼ੀਸ਼ਾ ਪਵਾ ਤੇ ਆਪਾਂ ਨੇ, ਆਹ ਸ਼ੀਸ਼ਾ ਟੁੱਟਿਆ ਹੋਇਆ ਸੀਗਾ। ਕੰਮ ਦੇ ਕੰਮ ਵਧੇ ਹੋਏ ਨੇ। ਆਹ ਦੇਖੋ, ਆਹ ਸ਼ੀਸ਼ਾ ਟੁੱਟ ਗਿਆ ਸੀਗਾ, ਪਵਾ ਤੇ। ਹਾਂ, ਮੈਂ ਕਰਾ ਦੂੰ, ਮੈਂ ਲੈ ਹੱਥਾਂ ਗਿਲਾ।
ਨਹੀਂ, ਆਪ ਕਰਾਓ ਮਾੜਾ ਮੋਟਾ।
ਚਲੋ ਆ ਜਾਓ, ਕਰਾਂ ਮੈਂ।
ਮੈਂ ਨਹੀਂ ਆਉਂਦਾ ਹੁਣ, ਮੈਂ ਤਾਂ ਪੈਰ ਧੋ ਕੇ ਨਹੀਂ ਕੋਲ।
ਲੋ ਜੀ, ਇੱਕ ਆਹ ਸ਼ੀਸ਼ਾ ਟੁੱਟਿਆ ਹੋਇਆ ਸੀਗਾ, ਤੇੜ ਆਈ ਹੋਈ ਸੀਗੀ ਇਹਦੇ ਵਿੱਚ। ਆਹ ਸ਼ੀਸ਼ੇ ਵੀ ਲਵਾਤੇ ਆਪਾਂ ਨੇ। ਦੇਖੋ, ਇਹ 'ਚ ਤੇੜ ਪਤਾ ਨਹੀਂ ਕਿਵੇਂ ਆ ਗਈ ਸੀਗੀ, ਹਨਾ। ਇਹ ਸ਼ੀਸ਼ਾ ਪਵਾਇਆ ਤੇ ਇੱਕ ਸ਼ੀਸ਼ਾ ਉਹ ਪਵਾ ਤੇ ਉੱਥੇ। ਮੈਨੂੰ ਲੱਗਾ ਹਜੇ ਆਇਆ ਹੀ ਨਹੀਂ ਹੈ।
ਆ ਤਾਂ ਗਿਆ।
ਇੱਕ ਸ਼ੀਸ਼ਾ ਆ ਪਵਾ ਤੇ ਜੀ, ਇੱਥੇ ਨੂੰ ਨਾ ਚੂਹੇ ਵਗੈਰਾ ਤੇ ਉਹ ਵੀ ਪਾਣੀ ਪੂਣੀ ਜਿਹਾ ਜਾਂਦਾ ਸੀਗਾ ਜਿਹੜਾ, ਹਨਾ। ਹੁਣ ਆਹ ਸ਼ੀਸ਼ਾ ਪਵਾ ਕੇ ਹੁਣ ਇੱਥੇ ਆਰਾਮਦਾਰੀ ਆ, ਨਾ ਪਾਣੀ ਜਾਊਗਾ ਅੰਦਰ ਨਾ ਕੁਛ।
ਬਾਲਟੀ ਚੱਕ ਲਿਆ।
ਆਹ ਉਰੇ ਵੀ ਸ਼ੀਸ਼ਾ ਪਵਾ ਤੇ ਪਾਪਾ ਜੀ।
ਬਸ ਠੀਕ ਹੈ।
ਹੁਣ ਉਰੇ ਨਾ ਹਵਾ ਜਾਣੀ ਨਾ ਕੁਛ ਜਾਣੀ, ਬਸ ਇੱਕ ਨੀਚੇ ਹਾਂ, ਬਸ ਇੱਕ ਨੀਚੇ ਉਹ ਰਹਿ ਗਿਆ ਉਰੇ ਜਿਹੜੇ ਚੂਹੇ ਬੜਾ ਉਰੇ ਨੂੰ।
ਅੰਦਰ ਚਾਨਣਾ ਹੋਏਗਾ। ਚੂਹੇ ਨੂੰ ਉਰੇ ਨਾ ਜਦ ਆਵੇਗਾ ਵੈਲਡਿੰਗ ਕਰਨਾ, ਉਰੇ ਪੱਤੀ ਲਵਾ ਦੇਂਗੇ ਲੱਕੜੀ।
ਹਾਂ, ਨਹੀਂ ਲੱਕੜੀ ਨਹੀਂ, ਇੱਕ ਹੋਰ ਹੋਆ ਜਾਲੀ ਉਹ ਹੋਆ ਏ।
ਰਬੜ ਕਾ ਹੋਆ।
ਹਾਂ, ਉਹ ਲਾ ਦੇਣਾ ਉਰੇ।
ਰਬੜ ਦੇ ਚੂਹੇ ਵੱਢ ਕੇ ਲੰਘ ਜਾਣਗੇ।
ਪਰ ਚੂਹੇ ਬਹੁਤ ਤਕੜੇ ਤਕੜੇ ਆ। ਕਲੋਰੋ ਰੱਖ ਦੇਣੀ, ਸਾਰੇ ਚੂਹੇ ਬਾਹਰ ਕੱਢ ਦੇਣੇ।
ਚੂਹੇ ਇੱਕ ਟਾਂਕੀਆਂ ਕਰਕੇ ਨਾ ਸਾਫ਼।
ਹਾਂ।
ਚੂਹੇ ਨਹੀਂ ਵੱਢੇ ਰੱਖੇ।
ਹੋਰ ਅੱਡ। ਲੋ ਜੀ, ਆਪਾਂ ਆ ਗਏ ਧਾਰ ਕੱਢਣ। ਵਿਚਾਰੀ ਇੱਕ ਮੱਝ ਰਹਿ ਗਈ। ਪਤਾ ਤਾਂ ਪਾਣੀ ਪਿੱਛੇ ਖੁੱਲਾ ਏ, ਮੈਨੂੰ ਤਾਂ ਲੱਗ ਰਿਹਾ ਪਾਣੀ ਪਿੱਛੇ ਖੁੱਲਾ ਏ। ਇੰਨਾ ਪਾਣੀ ਕਿੱਥੇ ਨੂੰ ਡੁੱਲਿਆ ਵਾ ਆਹ?
Okay sir.
ਲੋ ਜੀ, ਆਪਾਂ ਆ ਗਏ ਮੱਝਾਂ ਕੋਲੇ।
ਆਹੋ, ਮੱਝਾਂ ਬਹੁਤ ਹੈ, ਮੱਝ ਕੋਲ।
ਇੱਕ ਮੱਝ ਹੈ ਜੀ ਸਾਡੇ, ਇੱਕ ਮੱਝ ਰਹਿ ਗਈ। ਅਸੀਂ ਇੱਕ ਮੱਝ ਹੋਰ ਲੈਣੀ ਹੈ ਭਾਈ। ਜੇ ਕਿਸੇ ਕੋਲ ਵਧੀਆ ਤਕੜਾ ਦੁੱਧ ਦੇਣ ਵਾਲੀ ਮੱਝ ਮਿਲ ਜਾਵੇ ਠੀਕ ਰੇਟ ਨਾਲ, ਸਾਨੂੰ ਦੱਸ ਦਿਓ, ਅਸੀਂ ਲੈ ਜੂਗੇ। ਪਰ ਮੱਝ ਇੱਕ ਨੰਬਰ ਹੋਵੇ, ਹਰ ਮੱਝ ਉਹ ਹੋਵੇ ਜਿਹੜੀ ਕਿਸੇ ਤੋਂ ਡਰੇ ਨਾ, ਹਰ ਇੱਕ ਤੋਂ ਧਾਰ ਕਢਾ ਲਵੇ, ਹਰ ਧਾਰ ਪੋਲੀ ਹੋਵੇ, ਜਿਹੜੀ ਧਾਰ ਮੈਂ ਵੀ ਕੱਢ ਲਵਾਂ। ਸਾਡੇ ਨਾਲ ਕੰਟੈਕਟ ਕਰ ਲਿਓ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਅਮਨਦੀਪ ਕੌਰ ਕੈਲੇ, ਕੈਲੇ ਦੇ ਨਾਮ ਤੋਂ, ਉੱਥੇ ਜਾ ਕੇ ਕੰਟੈਕਟ ਕਰ ਲਿਓ ਜੇ ਕਿਸੇ ਕੋਲ ਵਧੀਆ ਮੱਝ ਹੋਵੇ। 18-20 ਕਿਲੋ ਦੁੱਧ ਦੇਣ ਵਾਲੀ।
ਉਹ ਬਾਬਾ, 10 ਕਿਲੋ ਵਾਲੀ ਮਿਲ ਜਾਏ ਮੈਨੂੰ ਤਾਂ, ਮੈਂ ਦੁੱਧ ਪੀਣੇ ਜੋਗੇ ਹੋਵਾਂ, ਡੈਰੀ में ਨਾ ਵੀ ਪਵੇ।
ਅਸੀਂ ਫਿਰ ਰੋਜ਼ ਖੋਆ ਕੱਢ ਕੱਢ ਖਾਈ ਕਰੂੰਗੇ। ਆ ਤਾਂ ਵਿਚਾਰੀ ਦੁੱਧ ਵੀ ਮਾੜਾ ਦਿੰਦੀ ਹੈ, 2 ਕਿਲੋ, ਕਿਲੋ, ਕਈ ਵਾਰ ਤਾਂ ਕਿਲੋ ਭਰੀ ਆ ਜਾਂਦੀ ਹੈ, ਕਦੇ ਕਦੇ 2 ਕਿਲੋ ਦਿੰਦੀ ਹੈ।
ਫਿਰ ਵੀ ਇੱਕ ਸਾਲ ਦੁੱਧ ਪਿਲਾਇਆ।
ਚੱਲ ਫੇਰ ਵੀ ਹਾਂ, ਇਹ ਨਹੀਂ ਮਾੜੀ ਨਹੀਂ ਹੈਗੀ ਬਾਈ, ਬਹੁਤ ਵਧੀਆ ਹੈ, ਸਾਡਾ ਸਾਰ ਰਿਹਾ ਹੈ। ਹਾਂ। ਪਰ ਇੱਕ ਇਸਕੀ ਸਿਫਤ ਵੀ ਹੈ ਵੀ ਆਹ ਹਰ ਜੇ ਅਸੀਂ ਗਏ ਵੇ ਵੀ ਹੁੰਦੇ ਆ, ਹਰ ਇੱਕ ਕੋਲ ਮਿਲ ਜਾਂਦੀ ਹੈ। ਇਹੋ ਜਿਹੀ ਮੱਝ ਚਾਹੀਦੀ ਸਾਨੂੰ, ਜੇ ਅਸੀਂ ਕਿਧਰੇ ਗਏ ਵੇ ਹੋਣ ਤੇ ਕਿਸੇ ਦੇ ਹੱਥ ਨਾ ਪਵੇ, ਵੀ ਜਿਵੇਂ ਮੈਂ ਕੱਢਾਂ ਜਾਂ ਸਰਦਾਰ ਜੀ ਕੱਢਣ, ਵੀ ਹਰ ਇੱਕ ਤੋਂ ਧਾਰ ਨਿਕਲ ਜਾਵੇ।
ਉਹ ਪਿੱਛੇ ਤੇ ਪਾਪੇ ਨੇ ਕੱਟੀ ਹੋਈ ਸੀ, ਉਹ ਵੇਚਣੀ ਨਹੀਂ।
ਹੋਰ ਪਿੱਛੇ ਤੇ ਕੱਟੀ ਹੋਈ ਸੀ। ਬਸ ਸੁੱਖੀ, ਬਸ।
ਬਸ ਉਹ ਬਥੇਰਾ ਤਕੜਾ ਹੋ ਰਿਹਾ।
ਇਹਨੂੰ ਆ ਰੱਖੇਗਾ ਦੂਰ ਬੰਨ੍ਹ ਕੇ। ਕੱਲ ਮੱਝ ਸਾਡੀ ਭਾਈ ਕੱਟੇ ਨੂੰ ਦੁੱਧ ਚੁੰਘਾ ਤੇ ਸਾਨੂੰ ਦੁੱਧ ਨਹੀਂ ਮਿਲਿਆ ਕੱਲ। ਬਾਹਲੇ ਔਖੇ ਹੋ ਗਏ ਸੀ ਕੱਲ।
Very good.
ਉਹ ਉੱਧਰ ਥੈਲੇ ਸਿਉਂਗੇ ਨਾ, ਉਹ ਵੀ ਉਹ ਬੰਨੋ ਉਸ ਨੂੰ, ਉੱਧਰ ਤੇ ਹਵਾ ਲੱਗਣੇ ਤੇ।
बना है।
ਸੁੱਖੀ, ਕੱਲ ਨੂੰ ਆਹ ਜਿੰਨੇ ਵੀ ਥੈਲੇ ਪਏ ਆ ਉਰੇ, ਆ ਟੁੱਟੀ ਜਿਹੀ ਕੁਰਸੀ ਦਾ ਉੱਧਰ ਕੱਢ ਦੇ, ਵੇਚ ਦੂੰਗੇ।
वो बना।
ਜਿਹੜੇ ਥੈਲੇ ਪਟੇ ਪੁਰਾਣੇ ਉੱਥੇ ਕੱਢ ਕੇ ਸਭ ਫੂਕ ਦੇਣੇ, ਅੱਗ ਲਾ ਦੇਣੀ ਉਹਨਾਂ ਨੂੰ। ਉਹ ਜਿਹੜੇ ਇੱਥੇ ਪੈਪ ਨਹੀਂ ਪਏ ਛੱਡ ਕੇ ਪਿੱਛੇ, ਉੱਥੇ ਉੱਧਰ, ਉਹ ਲਿਆਣ ਕੇ ਆਹ ਥੈਲਿਆਂ ਦੇ ਪਿੱਛੇ ਉਹ ਕਰਨੇ ਆ।
अभी रे है।
ਨਾ, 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 ਇੱਧਰਲੀ ਸਾਈਡ ਪੁੰਜੇ।
हाँ, हाँ, नहीं जाएगा वो।
ਹੋਰ ਨਹੀਂ ਉਤਾਰਨਾ ਆਪਾਂ ਥੋੜੇ।
रे उतार के तब खाली हो जाएगा ना, तब आएगा।
ਅਰੇ।
ਹਾਂ, ਦੇਖ ਕਿੰਨੀ ਵਧੀਆ ਸਫਾਈ ਕਰਤੀ।
ਹੁਣ ਬੋਲਣਾ, 10 ਕੁ ਥੈਲੇ ਹੋਰ ਉਤਾਰ ਦਿਓ, ਉਤਰ ਜਾਏਂਗੇ।
उतर जाएगा। नहीं, 10 तो 6-7 हो जाएगा।
6-7 हो जाएगा।
हाँ, हो जाएगा।
ਸੁੱਖੀ, ਤੂੜੀ ਜੀ ਵੀ ਝਾੜੂ ਵਾਲਾ ਇੱਧਰ ਸੰਭਰ ਹੀ ਰਹਿਣ, ਸਾਫ਼ ਹੋ
वो तो है ना, वो तो समारा है, इतना धुआं को दिया था, इतना बच गया।
ਅੱਛਾ, ਬਸ ਚੱਕ ਦੀ ਜੀ ਸਾਰੀ। ਉੱਪਰ ਕੋਠੇ ਪਰ।
दाना नहीं।
ਦਾਣਾ ਨਾ ਪਾਇਆ ਕਰ ਬੁਗੇ ਇਹਨੂੰ, ਆ ਬਿਮਾਰ ਹੋ ਜਾਣਾ, ਬਿਮਾਰ ਹੋ
हाँ, दाना अभी दलियो नहीं खाया, दलिया।
ਦੋ ਵਾਰੀ ਡਾਕਟਰ ਬੁਲਾ ਲਿਆ।
वही नहीं।
दाना ना पाई।
दलियो नहीं खाया।
बस ठीक है भाई ना, चार
ये दलिया को लगता कट्टे को देगा खाने को।
ਕੋਈ ਨਹੀਂ, ਕੱਟਾ ਖਾ ਲੇਗਾ ਦਲੀਆ।
ਅੱਜ ਠੰਡ ਘੱਟ ਨਹੀਂ ਲੱਗਦੀ ਕੋਈ?
हाँ।
ਹੈ, ਪਰ ਅੱਜ ਘੱਟ ਹੈ, ਅੱਜ ਹਵਾ ਨਹੀਂ ਚੱਲ ਰਹੀ।
आज हवा नहीं चल रहा है, घट है।
ਪਤਾ ਨਹੀਂ ਯਾਰ। ਇਸ ਜਗ੍ਹਾ ਮੈਟ ਲਿਆ ਮੈਂ ਜੋਗਾ ਇੱਕ।
ਕੱਲ੍ਹ ਨੂੰ ਲਿਆ ਮੈਂ।
ਹਾਂ, ਪਾਪੇ ਨੂੰ ਮੈਂ ਕਿਹਾ, ਮੈਂ ਪਾਪੇ ਇੱਕ ਮੈਟ ਲਿਆਣਾ। ਉਹੀ ਖਰਚਾ ਕਰਦਾ ਫਿਰੀ ਜਾਏਗਾ ਗਾਹਾਂ। ਮੈਂ ਠੰਡ ਤੇ ਬਚ ਜਾਏਗੀ।
ਸਹੀ ਗੱਲ ਹੈ, ਠੰਡ ਤੇ ਬਚ ਜਾਏਗੀ।
ਕੱਲੇ ਡੰਗਰ ਨੂੰ ਠੰਡ ਲਗਾ।
ਦੋਵਾਂ ਕੀ ਕਿਹੜੇ ਨਿੱਘ ਹੋ ਜਾ ਹੈ। ਪਰ ਐ ਸਾਹਮਣੇ ਇਹਨਾਂ ਨੂੰ ਨਿੱਘ ਹੋ ਜਾ ਹੈ।
मौज लेना ना, तना ये है ना, पोला। वो
ਧਾਰ ਪੋਲੀ।
ਧਾਰ ਪੋਲੀ।
हाँ।
हाँ।
क्यों, ये काला भाई को तुम जाएगा काटेगा ना, तो मजे में रह जाएगा। ऐसे करी है।
ਅੱਛਾ, ਕੈੜੀ ਹੈ ਨਾ ਮੈਸਾਂ ਦੀ ਧਾਰ?
बस, बहुत करा, लटक जाएगा।
ਲਟਕ ਜਾਏਗਾ।
हाँ।
ਲਟਕ ਜਾਏਗਾ।
ਦਵਾਈ ਦੂਈ ਹੋ।
ਨਹੀਂ, ਨਹੀਂ, ਇਹ ਦਵਾਈ ਨਹੀਂ ਹੁੰਦੀ ਹੈਗੀ ਮੈਸਾਂ ਦੀ। ਆਪਣੀ ਇੱਕ ਮੈਂਸ ਜਿਹੜੀ ਉਹ ਮਰ ਗਈ। ਉਹਕੀ ਪਹਿਲਾਂ ਪਹਿਲਾਂ ਧਾਰ ਫੋਕੀ ਹੋਈ ਥੀ, ਫਿਰ ਬਾਅਦ ਮੈਂ ਉਹਕੀ ਧਾਰ ਕੈੜੀ ਹੋਈ ਗਈ।
ਮੀਣੀ ਭੈਂਸ ਤਾਂ ਨਹੀਂ?
ਜਿਹੜੀ ਉਹ ਮਰ ਗਈ ਆਪਣੀ।
ਅੱਛਾ, ਉਹ ਹੀ ਲਗਾ ਬਾਅਦ में ਕੈੜੀ।
ਨਾ, ਉਹ ਕੀ ਮੈਂ ਤਾਂ ਐ ਝੁੱਟੀ ਜਾਇਆ ਕਰਦੀ ਉਹਦੇ ਨੂੰ ਫੜ ਕੇ।
इसको है ना, बहुत पोला है।
हाँ, इसमें
इसको बहुत, ये नहीं पोला होना चाहिए कोई।
ओ नहीं यार भाई, वो पता क्या सुखी?
हाँ।
इसका कट्टा चुभ गई यहाँ।
ਨਹੀਂ।
ਜੇ ਤਾਂ ਕਟਰੂ ਮਰ ਜਾਏ, ਫਿਰ ਕਿਹੜੀ ਲੱਗ ਜਾ ਹੁਣ।
नहीं, वो नहीं होता है।
वो फर्क पड़ेगा पर।
नहीं पड़ेगा।
ਹੁਣ ਜਿਹੜੀ ਮੈਂਸ ਲੈਣੀ ਹੈ, ਉਹ ਐਂ ਦੇਖ ਕੇ ਲੈਣੀ ਹੈ ਵੀ ਧਾਰ ਕੜੀ ਨਾ ਹੋਵੇ।
हाँ, वही बात हम कर रहा
ਚਾਹੇ ਦੋ ਤਿੰਨ ਵਾਰੀ ਧਾਰ ਕਿਉਂ ਨਾ ਕੱਢਣੀ ਪਵੇ ਜਾ ਜਾ ਕੇ।
हाँ।
ਮੈਂ ਜਾਊਂਗੀ ਧਾਰ ਦੇਖਣ ਦਾ।
हाँ।
ਜਿਸਕੀ ਧਾਰ ਮੇਰੇ ਤੇ ਨਿਕਲੂਗੀ ਤਾਂ ਲਊਂਗੇ, ਨਹੀਂ।
हाँ, हाँ, सही है।
ਹਾਂ, ਤੇ ਮੈਂ ਤਾਂ ਖੇਤਾਂ ਮਾ ਹੋਵਾਂ, ਮੈਨੂੰ ਕੱਢਣੀ ਪੈ ਜਾ ਹੈ।
नहीं, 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 सही है।
ਚਲ ਹੁਣ ਤਾਂ ਮੈਂ ਕੱਢ ਲਹਾਂ ਹੈ।
हाँ।
ਕੋਈ ਵੀ ਨਹੀਂ ਘਰਾਂ ਹੁੰਦਾ।
नहीं कहीं कोई।
ਹਾਂ, ਫੇਰ ਤਾਂ ਮੈਂ ਹੀ ਕੱਢਾਂ ਹੈ।
तो कोई नहीं आता है। एक दिन आएगा, दो दिन आएगा।
ਹੋਰ ਕਿਹਨੂੰ ਬੁਲਾਉਂਦੇ ਫਿਰ?
किसको बुलाएगा?
ਹੁਣ ਇਸਕੀ ਧਾਰ ਮੈਂ ਮਿੰਟ ਮਾ ਕੱਢ ਲਾਂ ਤੇ ਦੇਖੀਏ।
हाँ, वही ना है।
ਹਾਂ।
क्या कर रहा है?
ਜਿੰਨੀ ਦੇਰ ਤੱਕ ਮੈਂ ਕੱਢੀ ਜਾਂਦਾ, ਮੈਂ ਸਾਰਦਾ ਹਾਂ, ਨਹੀਂ ਮੈਂ ਕੱਢ ਲੈਣਾ।
इसको कोई दे दे, वो कट लेगा। उसको तो सियान को घाम गर्मी आ जाता है।
ਥਮੇ ਨਾ ਐ ਕਰਿਓ, 2 ਦਿਨ ਨਾ ਮੰਜਾ ਉਰੇ ਡਾਹ ਲਿਓ ਤੇ ਚੂਹਿਆਂ ਪਾ ਕਲੋਰੋ ਰੱਖ ਕੇ ਸਾਰੇ ਚੂਹੇ ਕੱਢ ਦੇਣਗੇ ਉਹ। ਤੇ ਤੁਹਾਨੂੰ ਚੜ੍ਹਨਾ।
नहीं, वो है ना चिपके।
ਉਹ ਨਹੀਂ ਚਿਪਕਦੀਆਂ।
हाँ?
ਉਹ ਨਹੀਂ ਚਿਪਕਦੇ, ਉਹ ਤਾਂ ਚੂਹੇ ਬਹੁਤ ਚਲਾਕ ਹੈ। ਐਡੀ ਕੁ ਚੂਹੀ ਥੀ, ਬਾਥਰੂਮ ਵੜ ਗਈ ਥੀ। ਉਹਕੇ ਪਰ ਮਾਰ ਕੇ ਠੱਪਾ, ਉੱਪਰ ਚੜ ਜਾਵੇ, ਚਿਪਕੀ ਹੋਣੀ। ਇਹ ਖੇਤਾਂ ਵਾਲੇ ਚੂਹੇ ਹੈ।
दूध तारे नहीं सवार।
ਕੋਈ ਨਹੀਂ, ਤਾਰ ਲੇਗੀ। ਐਡੇ ਐਡੇ ਤਾਂ ਕੰਨ ਨੇ।
दूध है नहीं ना अंदर। खाया नहीं ना आज, कभी नहीं खाया 5 रोज से।
ਬਿਮਾਰ ਹੋਣੇ ਕਰਕੇ ਘੱਟ ਦੇ।
नहीं, एक अभी मुँह दिया है बस।